ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਰੋਟ ਜੈਮਲ ਸਿੰਘ ਦੇ ਵਿੱਚ ਨਗਰ ਪੰਚਾਇਤ ਦੀ ਚੋਣਾਂ ਹੋ ਰਹੀਆਂ ਨੇ ਤੇ ਭਾਜਪਾ ਨਾਲ ਸਮਝੌਤਾ ਟੁੱਟਣ ਤੋਂ ਬਾਅਦ ਪਹਿਲੀ ਵਾਰ ਅਕਾਲੀ ਦਲ ਇੱਥੇ ਜਿਹੜਾ ਉਹ ਚੋਣ ਮੈਦਾਨ ਵਿੱਚ ਉਤਰ ਰਿਹਾ ਹੈ। ਤੇ ਲਗਭਗ ਅਸੀਂ 2-3 ਮਹੀਨਿਆਂ ਤੋਂ ਇਹਦੇ ਉੱਤੇ ਵਰਕਆਊਟ ਕਰ ਰਹੇ ਹਾਂ, ਕਿਉਂਕਿ ਇਸ ਹਲਕੇ ਦੇ ਵਿੱਚ ਜਿਹੜਾ ਨਾ ਅਕਾਲੀ ਦਲ ਦੀ ਬਹੁਤ ਘੱਟ ਪੈਠ ਸੀ। ਸ਼ੁਰੂ ਤੋਂ ਇਹ ਭਾਜਪਾ ਦੇ ਕੋਲ ਰਹੇ ਨੇ ਹਲਕੇ ਤੇ, ਲੇਕਿਨ ਲੋਕਾਂ ਨੇ ਸਾਡੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਜੀ ਦਾ ਰਾਜ ਵੇਖਿਆ ਹੈ। ਜੋ ਕੁਝ ਵੀ ਵਿਕਾਸ ਹੋਇਆ ਹੈ, ਚਾਹੇ ਇੱਥੇ ITI ਹੈ, ਚਾਹੇ ਕਾਲਜ ਆਏ ਨੇ, ਵੱਖ-ਵੱਖ ਡਿਵੈਲਪਮੈਂਟ ਜੋ ਵੀ ਬਾਦਲ ਸਾਹਿਬ ਨੇ ਕੀਤੀਆਂ ਨੇ। ਅਕਾਲੀ ਦਲ ਇੱਥੇ ਵੱਧ ਤੋਂ ਵੱਧ ਉਮੀਦਵਾਰ ਲੈ ਕੇ ਇਸ ਕਮੇਟੀ ਦੇ ਵਿੱਚ ਉਤਰੇਗਾ ਤੇ ਕਮੇਟੀ ਦੀ ਜਿਹੜੀ ਚੋਣ ਦਾ ਰਿਜ਼ਲਟ ਹੋਏਗਾ, ਉਹਦੇ ਵਿੱਚ ਅਕਾਲੀ ਦਲ ਦਾ ਵੀ ਕੋਈ ਅਹਿਮ ਰੋਲ ਹੋਏਗਾ।
ਤੇ ਕਿੰਨੀਆਂ ਸੀਟਾਂ ਦੇ ਉੱਤੇ ਤੁਸੀਂ ਆਪਣੇ ਨੁਮਾਇੰਦੇ ਖੜੇ ਕਰ ਰਹੇ ਹੋ? 11 ਦੀਆਂ 11 ਸੀਟਾਂ ਲੜਾ ਰਹੇ ਹੋ ਜਾਂ ਕੁਝ ਸੀਟਾਂ ਦੇ ਉੱਤੇ ਕਰਾ ਰਹੇ ਹੋ?
ਜੀ, ਕੋਸ਼ਿਸ਼ ਤਾਂ ਸਾਡੀ ਇਹ ਹੈ ਵੀ ਪੂਰੇ 11 ਦੇ 11 ਹੀ ਲੜਨ। ਫਿਲਹਾਲ ਜਿਹੜਾ ਹੈ ਅਸੀਂ ਅਜੇ ਤਿਆਰੀ ਦੇ ਵਿੱਚ ਆਪਣੀ ਮੀਟਿੰਗ ਇੱਥੇ ਸੱਦੀ ਹੈ ਅੱਜ ਤੇ ਸਾਰੇ ਉਮੀਦਵਾਰਾਂ ਨੂੰ ਬੁਲਾਇਆ ਹੈ। ਕਿਉਂਕਿ ਵਾਰਡਬੰਦੀ ਜਿਹੜੀ ਹੈ ਉਹ 'ਚ ਜ਼ਿਆਦਾ ਸੀਟਾਂ ਰਿਜ਼ਰਵ 'ਚ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ ਉਹ ਜ਼ਿਆਦਾ ਜਿਹੜੇ ਆ ਉਹ ਪੰਥ ਨਾਲ ਸੰਬੰਧਿਤ ਨੇ ਤੇ ਨਵੀਆਂ ਸੀਟਾਂ ਜਿਹੜੀ ਜਿਹੜੀ ਚੇਂਜ ਹੋ ਕੇ ਆਈਆਂ ਨੇ, ਉੱਥੇ ਵੀ ਉਮੀਦਵਾਰ ਅਸੀਂ ਲੱਭ ਕੇ ਖੜੇ ਕਰਾਂਗੇ। ਤੇ ਜਿਹੜਾ ਆਪ ਸਰਕਾਰ ਜਿਹਨੇ ਲੋਕਾਂ ਨਾਲ ਧੋਖਾ ਕਰਕੇ ਉੱਪਰ ਵੀ ਸਰਕਾਰ ਬਣਾਈ ਹੈ ਤੇ ਨਗਰ ਕੌਂਸਲ 'ਚ ਵੀ ਬਣਾਉਣ ਦੀ ਕੋਸ਼ਿਸ਼ 'ਚ ਨੇ, ਉਹਨਾਂ ਨੂੰ ਕਰਾਰਾ ਜਵਾਬ ਦਿਆਂਗੇ ਤੇ ਇੱਥੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਪਰਚਮ ਲਹਿਰਾਵਾਂਗੇ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਵੇਲੇ ਜਿਹੜੀ ਆ ਕਈ ਤਰ੍ਹਾਂ ਦੇ ਦਰਾਰਾਂ ਚੱਲ ਰਹੀਆਂ, ਕਈ ਤਰ੍ਹਾਂ ਦਾ ਉਥਲ ਪੁਥਲ ਚੱਲ ਰਹੀ ਹੈ। ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਕਬੂਲਨਾਮੇ ਕੀਤੇ ਗਏ ਆ। ਕੀ ਲੱਗਦਾ ਕਿ ਲੋਕੀ ਜਿਹੜਾ ਸਮਰਥਨ ਜਾਂ ਪਿਆਰ ਦੇਣਗੇ ਉਹਨਾਂ ਕਬੂਲਨਾਮਿਆਂ ਤੋਂ ਬਾਅਦ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਨੇ ਜੋ ਤਨਖਾਹ ਲਾਈ ਸੀ, ਮੈਂ ਵੀ ਪ੍ਰਧਾਨ ਸਾਹਿਬ ਨਾਲ ਕੱਲ ਤੱਕ ਸੀ, ਕਿਉਂਕਿ ਮੇਰੇ ਹਲਕੇ ਦੀ ਇਲੈਕਸ਼ਨ ਸੀ ਤੇ ਪ੍ਰਧਾਨ ਸਾਹਿਬ ਕੋਲ ਆਸ਼ੀਰਵਾਦ ਲੈ ਕੇ ਤੇ ਮੈਂ ਇੱਥੇ ਆਇਆ ਹਾਂ। ਜਿਹੜੇ ਮਤਭੇਦ ਸੀ, ਉਸ ਤੋਂ ਬਾਅਦ ਲਗਭਗ ਸਾਰੇ ਜਿਹੜੇ ਨੇ ਉਹ ਨਿਕਲ ਗਏ ਨੇ। ਸ਼੍ਰੋਮਣੀ ਅਕਾਲੀ ਦਲ ਇਕੱਠਾ ਹੈ, ਕੋਈ ਕਿਸੇ ਦਾ ਵਿਰੋਧ ਨਹੀਂ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਸਾਰੇ ਆਪਣਾ ਪ੍ਰਧਾਨ ਮੰਨਦੇ ਨੇ।
ਤੇ ਮੰਨਦੇ ਰਹਿਣਗੇ ਤੇ ਉਹ ਹੀ ਆਗਾਮੀ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਬਣਨਗੇ। ਲੋਕ ਇੰਤਜ਼ਾਰ ਕਰ ਰਹੇ ਨੇ 2027 ਦਾ, ਕਦੋਂ ਅਕਾਲੀ ਸਰਕਾਰ ਜਿਹੜੀ ਉਹ ਸੂਬੇ 'ਚ ਆਵੇ ਤੇ ਜਿਹੜੇ ਰੁਕੇ ਕੰਮ ਨੇ, ਜਿਹੜੇ ਕੰਮਾਂ ਦੀ ਰਫ਼ਤਾਰ ਰੁਕੀ ਹੈ, ਉਹ ਕੰਮ ਦੁਬਾਰਾ ਤੋਂ ਚਾਲੂ ਹੋਣ। ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਨੇ ਤੇ ਅਕਾਲੀ ਦਲ ਵੀ ਲੋਕਾਂ ਨੂੰ ਪਿਆਰ ਕਰਦਾ ਹੈ। ਲੋਕ ਅੱਜ ਵੀ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਦੇ ਬੰਦੇ ਆਪ ਹੀ ਕਹਿੰਦੇ ਨੇ ਵੀ ਅਕਾਲੀਆਂ ਵਰਗਾ ਰਾਜ ਜਿਹੜਾ ਹੈ ਉਹ ਨਹੀਂ ਹੋ ਪਾ ਰਿਹਾ। ਇਹਨਾਂ ਦੇ ਵਰਕਰ ਵੀ ਟੁੱਟ ਕੇ ਜਿਹੜੇ ਆ ਉਹ ਵੀ ਅਕਾਲੀ ਦਲ ਦੇ ਵਿੱਚ ਆ ਰਹੇ ਨੇ ਤੇ ਅਕਾਲੀ ਦਲ ਬੜੀ ਤੇਜ਼ ਰਫ਼ਤਾਰੀ ਦੇ ਨਾਲ ਅੱਗੇ ਵਧ ਰਿਹਾ ਹੈ ਤੇ ਆਗਾਮੀ ਸਮੇਂ ਦੇ ਵਿੱਚ ਸੂਬੇ ਦੇ ਵਿੱਚ ਅਕਾਲੀ ਦਲ ਸਰਕਾਰ ਬਣਾਏਗਾ।
ਲੰਬੇ ਸਮੇਂ ਦੇ ਵਿੱਚ ਜਿਹੜਾ ਹੈ ਅਕਾਲੀ ਦਲ ਔਰ ਬੀਜੇਪੀ ਦਾ ਜਿਹੜਾ ਆ ਗੱਠਜੋੜ ਰਿਹਾ ਹੈ, ਗਠਬੰਧਨ ਰਿਹਾ ਹੈ, ਪਰ ਹੁਣ ਤੁਹਾਡਾ ਜਿਹੜਾ ਆ ਬੀਜੇਪੀ ਨਾਲ ਕੋਈ ਸੰਬੰਧ ਨਹੀਂ ਹੈਗਾ, ਅਲੱਗ-ਅਲੱਗ ਚੋਣਾਂ ਲੜ ਰਹੇ ਹੋ। ਕੀ ਲੱਗਦਾ ਇਹਦੇ ਨਾਲ ਕੋਈ ਫਾਇਦਾ ਹੋਏਗਾ ਜਾਂ ਕੋਈ ਨੁਕਸਾਨ ਹੋਏਗਾ ਆਉਣ ਵਾਲੇ ਦਿਨਾਂ 'ਚ?
ਦੇਖੋ, ਇਹ ਉੱਪਰਲੀਆਂ ਪਾਰਟੀਆਂ ਦੇ ਸਮਝੌਤੇ ਨੇ। ਮੈਂ ਇੱਕ ਹਲਕੇ ਦਾ ਵਰਕਰ ਹਾਂ, ਇੱਕ ਹਲਕੇ ਦਾ ਸੇਵਾਦਾਰ ਹਾਂ। ਉੱਪਰਲੀਆਂ ਪਾਰਟੀਆਂ ਦੇ ਕਦੀ ਵੀ ਸਮਝੌਤੇ ਵੀ ਹੋ ਜਾਂਦੇ ਨੇ, ਸਮਝੌਤੇ ਟੁੱਟ ਵੀ ਜਾਂਦੇ ਨੇ, ਪਰ ਵਰਕਰ ਇਹ ਹੁੰਦਾ ਕਿ ਆਪਣਾ ਝੰਡਾ ਫੜ ਕੇ ਆਪਣੇ ਹਲਕੇ ਦੇ ਵਿੱਚ ਪਹਿਰਾ ਦਿੰਦਾ ਹੈ। ਦੇਖੋ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਉਹ ਪਹਿਰੇਦਾਰ ਹਾਂ ਇੱਥੇ, ਤੇ ਮੈਂ ਤਾਂ ਆਪਣਾ ਪਹਿਰਾ ਦਿੰਦਾ ਹੀ ਰਹਿਣਾ। ਤੇ ਬਾਕੀ ਜਿਹੜੀ ਰਹੀ ਭਾਜਪਾ ਦੀ ਗੱਲ, ਦੋ ਪਾਰਟੀਆਂ, ਜਦੋਂ ਦੋ ਪਰਿਵਾਰ ਦੇ ਵਿੱਚ ਜਿਹੜਾ ਹੈ ਉਹ ਕੋਈ ਬਖਾਂਦ ਪੈ ਜਾਂਦੀ ਪਰਿਵਾਰਾਂ 'ਚ, ਤਾਂ ਥੋੜ੍ਹਾ ਬਹੁਤਾ ਨੁਕਸਾਨ ਤਾਂ ਦੋਨਾਂ ਪਰਿਵਾਰਾਂ ਦਾ ਹੁੰਦਾ ਹੀ।
ਜੀ, ਜੋ ਮੌਜੂਦਾ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਚੱਲ ਰਹੇ ਆ, ਉਹ ਬਹੁਤ ਹੀ ਵਧੀਆ ਆ। ਮੈਂ ਸਮਝਦਾ ਕਿ ਜੋ ਉਹਨਾਂ ਨੇ ਪਿਛਲੇ 10 ਸਾਲ ਵਿੱਚ ਰਾਜ ਕੀਤਾ ਸੀਗਾ, ਉਹੋ ਜਿਹਾ ਰਾਜ ਨਾ ਤੇ ਕਾਂਗਰਸ ਕੋਲੋਂ ਹੋਇਆ ਤੇ ਨਾ ਆਮ ਆਦਮੀ ਪਾਰਟੀ ਕੋਲੋਂ ਹੋਇਆ। ਜੋ ਕਿਸਾਨੀ ਦੀ ਹਾਲਤ ਇਹਨਾਂ ਦੇ ਰਾਜ ਵਿੱਚ ਹੋਈ ਆ, ਕਿਸੇ ਦੇ ਰਾਜ 'ਚ ਨਹੀਂ ਹੋਈ। ਅੱਜ ਕਿਸਾਨ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਅਕਾਲੀ ਦਲ ਵਰਗਾ ਰਾਜ ਕੋਈ ਨਹੀਂ, ਕਦੀ ਫਸਲ ਨਹੀਂ ਰੁਲੀ, ਟਾਈਮ ਸਿਰ ਫਸਲਾਂ ਵਿਕੀਆਂ, ਘਰ ਘਰ ਬਿਜਲੀ ਪਹੁੰਚਾਈ ਸ਼੍ਰੋਮਣੀ ਅਕਾਲੀ ਦਲ ਨੇ ਔਰ ਸੜਕਾਂ ਦੇ ਜਾਲ ਵਿਛਾ ਤੇ ਪੂਰੇ ਪੰਜਾਬ ਦੇ ਵਿੱਚ। ਅੱਜ ਲੋਕ ਉਹਨਾਂ ਦੇ ਕਾਰਜਾਂ ਨੂੰ ਯਾਦ ਕਰਦੇ ਆ। ਤੇ ਔਰ ਜਿਹੜੀ ਮੌਜੂਦਾ ਹਾਲਾਤ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਅਕਾਲ ਤਖਤ ਸਾਹਿਬ ਵੱਲੋਂ, ਜਥੇਦਾਰ ਸਾਹਿਬ ਹੋਣਾਂ ਵੱਲੋਂ ਤਨਖਾਹ ਲਗਾਈ ਗਈ, ਉਹਨਾਂ ਦੇ ਵਿੱਚ ਜਿਹੜਾ ਸਿੱਖ ਭਾਈਚਾਰਾ ਵਾ, ਇਹਦਾ ਵਿਸ਼ਵਾਸ ਜਿਹੜਾ ਅਕਾਲ ਤਖਤ ਸਾਹਿਬ ਤੇ ਅਟੱਲ ਆ। ਔਰ ਜੋ ਸੰਪੂਰਨ ਸਿੱਖ ਜਿੰਨੇ ਵੀ ਆ, ਉਹ ਇਸ ਗੱਲ ਨਾਲ ਸਹਿਮਤ ਆ ਕਿ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸਜ਼ਾ ਲਗਾ ਦਿੱਤੀ ਗਈ ਆ, ਉਹਨਾਂ ਦੇ ਗੁਨਾਹਾਂ ਦੀ ਮਾਫੀ ਉਹਨਾਂ ਨੂੰ ਮਿਲ ਗਈ ਆ। ਹੁਣ ਜੋ ਵਿੱਚੋਂ ਕੁਝ ਸਿੱਖ ਜਥੇਬੰਦੀਆਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸਾਈਡ ਤੇ ਹੋਏ ਸੀ, ਢੀਂਡਸਾ ਸਾਹਿਬ ਵਰਗੇ, ਚੰਦੂਮਾਜਰਾ ਸਾਹਿਬ ਵਰਗੇ, ਸਾਰਿਆਂ ਨੇ ਆਪਣੀ ਉਹ ਜਿਹੜੀ ਪਾਰਟੀ ਭੰਗ ਕਰਕੇ ਹੁਣ ਕੁਝ ਦਿਨਾਂ ਦੇ ਵਿੱਚ ਪਾਰਟੀ ਇੱਕ ਹੋਣ ਜਾ ਰਹੀ ਆ ਔਰ ਬਹੁਤ ਮਜ਼ਬੂਤ ਪਾਰਟੀ ਬਣੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਾਨੂੰ ਆਸ ਹੈ ਕਿ ਸਰਕਾਰ ਵੀ ਬਣੇਗੀ।
ਕਿਵੇਂ ਦੇਖਦੇ ਹੋ ਇੱਥੋਂ ਦੀਆਂ ਚੋਣਾਂ ਬਾਰੇ, ਕਿੱਦਾਂ ਸਟ੍ਰੈਟਜੀ ਜਿਹੜੀ ਹੈ ਤੁਸੀਂ ਬਣਾ ਕੇ ਬੈਠੇ ਹੋ, ਕਿਵੇਂ ਲੜੋਗੇ?
ਦੇਖੋ ਜੀ, ਅੱਜ ਅਸੀਂ ਆਪਣੇ ਜੋ ਵਰਕਰ ਆ ਨਰੋਟ ਜੈਮਲ ਸਿੰਘ ਦੇ ਵਿੱਚ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਆ ਔਰ ਇੱਕ ਮੀਟਿੰਗ ਹੁਣ ਸ਼ਾਮ ਨੂੰ ਫੇਰ ਰੱਖੀ ਗਈ ਆ ਔਰ ਜਿਸ ਜਿਸ ਆਪਾਂ ਵਰਕਰ ਨੂੰ ਇੱਥੇ ਕੈਂਡੀਡੇਟ ਖੜੇ ਕਰਨਾ ਵਾ ਤੇ ਸਭ ਠੀਕ ਰਿਸਪੌਂਸ ਆ ਰਿਹਾ ਵਾ। ਮੈਨੂੰ ਲੱਗਦਾ ਕਿ ਅਸੀਂ ਸਾਰੀਆਂ ਹੀ ਵਾਰਡਾਂ ਦੇ ਵਿੱਚ ਆਪਣੇ ਕੈਂਡੀਡੇਟ ਖੜੇ ਕਰਾਂਗੇ।